ਕੋਕਾ ਕੋਲਾ ਦੇ ਸਾਹਮਣੇ ਕਦੇ ਵੀ ਕੋਈ ਕੰਪਨੀ ਟਿਕ ਨਹੀਂ ਪਾਈ। ਕੀ ਤੁਸੀਂ ਜਾਣਦੇ ਹੋ, ਪੰਜਾਬ ਦੀ ਇਹ ਕੰਪਨੀ ਕੋਕਾ ਕੋਲਾ ਦੇ ਸਾਹਮਣੇ ਹਿੱਕ ਤਾਣ ਕੇ ਖੜ੍ਹੀ ਹੋਈ ਆ? ਆਪਾਂ ਗੱਲ ਕਰ ਰਹੇ ਹਾਂ ਲਾਹੌਰੀ ਜ਼ੀਰਾ ਦੀ। ਲਾਹੌਰੀ ਜ਼ੀਰਾ ਕਿਵੇਂ ਤਿਆਰ ਕੀਤਾ ਗਿਆ, ਕੀ ਇਹ ਲਾਹੌਰ ਦਾ ਹੈ ਜਾਂ ਫਿਰ ਪੰਜਾਬ ਦਾ, ਤੇ ਇਸ ਨੂੰ ਬਣਾਉਣ ਦੀ ਇੱਕ ਦਿਲਚਸਪ ਕਹਾਣੀ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸੌਰਵ ਮੰਜਾ ਤੇ ਉਸਦੇ ਦੋ ਦੋਸਤ, ਜੋ ਹਮੇਸ਼ਾ ਇੱਕ ਦੂਜੇ ਨੂੰ ਸ਼ਾਮ ਨੂੰ ਇਕੱਠੇ ਹੁੰਦੇ ਸੀ ਤੇ ਸੋਚਦੇ ਹੁੰਦੇ ਸੀ ਕਿ ਆਪਾਂ ਨੇ ਜ਼ਿੰਦਗੀ ਦੇ ਵਿੱਚ ਕੁਝ ਵੱਡਾ ਕਰਨਾ ਹੈ। ਚੌੜ-ਚੌੜ ਦੇ ਵਿੱਚ ਇੱਕ ਦੋਸਤ ਨੇ ਡਰਿੰਕ ਬਣਾਈ, ਜਿਸ ਦੇ ਵਿੱਚ ਉਸਨੇ ਜੀਰਾ, ਨਿੰਬੂ ਦੇ ਨਾਲ ਹੀ ਨਮਕ ਮਿਲਾਇਆ ਅਤੇ ਬਾਕੀ ਦੇ ਦੋ ਦੋਸਤਾਂ ਨੂੰ ਵੀ ਟੇਸਟ ਕਰਵਾਇਆ, ਤਾਂ ਉਹਨਾਂ ਦੇ ਵਿੱਚੋਂ ਇੱਕ ਦੋਸਤ ਨੇ ਕਿਹਾ ਕਿ ਕੀ ਚੀਜ਼ ਬਣਾਈ ਹੈ, ਇਸ ਨੂੰ ਤਾਂ ਮਾਰਕੀਟ ਦੇ ਵਿੱਚ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਹੀ ਇਸ ਲਾਹੌਰੀ ਜ਼ੀਰੇ ਦੀ ਸ਼ੁਰੂਆਤ ਕੀਤੀ ਗਈ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਲਾਹੌਰੀ ਜ਼ੀਰਾ ਲਾਹੌਰ ਦਾ ਹੈ। ਇਸ ਦੇ ਵਿੱਚ ਵਰਤਿਆ ਜਾਣ ਵਾਲਾ ਜੋ ਸੇਂਧਾ ਨਮਕ ਹੈ, ਉਹੀ ਲਾਹੌਰ ਦਾ ਹੈ, ਇਸੇ ਕਰਕੇ ਇਸ ਦਾ ਨਾਮ ਲਾਹੌਰੀ ਜ਼ੀਰਾ ਰੱਖਿਆ ਗਿਆ ਹੈ। ਪੰਜਾਬ ਦੇ ਰੋਪੜ ਸ਼ਹਿਰ ਦੇ ਵਿੱਚੋਂ ਇਸ ਕੰਪਨੀ ਦੀ ਸ਼ੁਰੂਆਤ ਹੋਈ ਤੇ ਤਿੰਨ ਦੋਸਤਾਂ ਨੇ ਇਹ business ਸ਼ੁਰੂ ਕੀਤਾ। ਇੱਕ ਦਿਨ ਦੇ ਵਿੱਚ ਲਾਹੌਰੀ ਜ਼ੀਰੇ ਦੀਆਂ ਪੰਜਾਹ ਲੱਖ ਬੋਤਲਾਂ ਲੱਗਦੀਆਂ ਹਨ ਤੇ ਤੀਹ ਤਿੰਨ ਸੌ ਕਰੋੜ ਰੁਪਏ ਦੀ ਕਮਾਈ ਇਹਨਾਂ ਦੀ ਸਾਲ ਦੀ ਹੁੰਦੀ ਹੈ। ਲਾਹੌਰੀ ਜ਼ੀਰੇ ਦੀ ਕਿਸੇ ਵੀ ਵੱਡੇ ਸਟਾਰ ਨੇ ਪ੍ਰਮੋਸ਼ਨ ਨਹੀਂ ਕੀਤੀ ਤੇ ਸੌਰਵ ਮੰਜਾ, ਜੋ ਕਿ ਇਸ ਕੰਪਨੀ ਦਾ ਮਾਲਕ ਹੈ, ਨਾ ਹੀ ਉਸਨੇ ਕਿਸੇ ਵੀ ਵੱਡੇ ਸਟਾਰ ਤੋਂ ਇਸ ਦੀ ਪ੍ਰਮੋਸ਼ਨ ਕਰਵਾਈ ਹੈ। ਇਹ ਜੋ ਆਮ ਲੋਕ ਹਨ, ਜੋ ਇਹਨਾਂ ਲਾਹੌਰੀ ਜ਼ੀਰੇ ਨੂੰ ਖਰੀਦਦੇ ਹਨ, ਉਹਨਾਂ ਨੇ ਹੀ ਇੱਕ ਦੂਜੇ ਨੂੰ ਆਪਣੇ ਟੇਸਟ ਬਾਰੇ ਦੱਸਿਆ ਹੈ ਅਤੇ ਇਸ ਦੀ ਪ੍ਰਮੋਸ਼ਨ ਕੀਤੀ ਹੈ। ਇਸੇ ਕਰਕੇ ਇਹ ਜੋ ਲਾਹੌਰੀ ਜ਼ੀਰਾ ਹੈ, ਉਹ ਅੱਜ ਦੇ ਟਾਈਮ ਦੇ ਵਿੱਚ ਇੰਨਾ ਫੇਮਸ ਹੋਇਆ ਪਿਆ ਹੈ।